ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਤੁਹਾਡੇ ਤੇ।
ਨਹੀਂ, ਖੁਸ਼ੀ ਜੀ, ਸੰਗਤਾਂ ਦਾ ਜਿੰਨਾ ਪਿਆਰ ਉਤਸ਼ਾਹ ਵਾ, ਦੇਖੋ ਸਵੇਰੇ ਸਵੇਰੇ ਜੇ ਕਿੰਨੇ ਕਿੰਨੇ ਸਾਰੇ ਲੋਕ, ਕਿੰਨਾ ਉਹਨਾਂ ਨੂੰ ਚਾਅ ਵਾ ਵੋਟ ਪਾਉਣ ਵਾਸਤੇ, ਤੇ ਮੇਰਾ ਖਿਆਲ ਹੈ ਕਿ ਬਹੁਤ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ। ਤੇ ਇਹ ਜਿਹੜਾ ਸਮਾਂ ਅਸੀਂ ਕਾਫੀ 30 ਦਿਨ ਤੋਂ ਉਡੀਕ ਰਹੇ ਸੀ, ਉਹ ਅੱਜ ਆਇਆ ਫੈਸਲੇ ਦੀ ਘੜੀ। ਇਸ ਕਰਕੇ ਅਸੀਂ ਬਹੁਤ।
ਅੱਛਾ, ਤਾਂ ਜੇਕਰ ਗੱਲ ਕੀਤੀ ਜਾਵੇ ਲੀਗਲੀ ਤੌਰ ਤੇ ਵੀ ਤੁਹਾਡੀ ਕਿਸੇ ਵਕੀਲ ਨਾਲ ਗੱਲ ਹੋਈ ਆ ਜਾਂ ਉਹਨਾਂ ਦੇ ਪੈਨਲ ਦੇ ਨਾਲ ਕਿ ਜਦੋਂ ਜੇਕਰ ਜਿੱਤ ਜਾਂਦੇ, ਜੇ ਲੋਕ ਫਤਵਾ ਦੇ ਦਿੰਦੇ ਨੇ amritpal singh ਹੁਣਾਂ ਨੂੰ, ਤਾਂ ਘਰੋਂ ਤੱਕ ਬਾਹਰ ਆ ਸਕਦੇ ਨੇ?
ਨਹੀਂ, ਇਹ ਚੀਜ਼ ਹੈ ਕਿ ਲੋਕ ਫਤਵਾ ਆ ਜਾਊਗਾ ਪਰਸੋਂ, ਰਿਜ਼ਲਟ 4 ਤਰੀਕ ਨੂੰ ਰਿਜ਼ਲਟ ਆ ਜਾਊਗਾ, ਉਹ ਬਾਅਦ 'ਚ ਜੋ ਲੀਗਲ ਪ੍ਰੋਸੈਸ ਉਹ ਲੀਗਲ ਟੀਮ ਦੇਖੂਗੀ।
ਕਿਰਪਾ ਬਹੁਤ ਬਖਸ਼ਿਸ਼ ਆ, ਖੁਸ਼ੀ ਦਾ ਦੇਣੀ ਆ। ਮਹਾਰਾਜ ਵੱਡੀ ਲੀਡ 'ਚ ਜਿੱਤ ਪ੍ਰਾਪਤ ਕਰਾਉਣਗੇ।
ਲੱਗਦਾ ਨਹੀਂ ਕਿ ਜਿਵੇਂ ਪਿੰਡ ਦੇ ਵਿੱਚ ਤਾਂ ਐਂ ਲੱਗਦਾ ਜਿਵੇਂ ਵਿਆਹ ਵਰਗਾ ਮਾਹੌਲ, ਸਾਰਾ ਪਿੰਡ ਹੀ ਤੜਕੇ ਤੜਕੇ ਆ ਗਿਆ।
ਹਾਂਜੀ ਹਾਂਜੀ, ਸਾਰੇ ਪਿੰਡ ਦਾ ਹੀ ਬੜਾ ਸਹਿਯੋਗ ਆ, ਬਹੁਤ ਹੀ ਪਿੰਡ ਵਾਲੇ ਪਿਆਰ ਕਰਦੇ ਆ ਤੇ ਸਾਰਾ ਪਿੰਡ ਹੀ ਅਜੇ ਪਹੁੰਚਿਆ। ਬੀਬੀਆਂ ਘਰਾਂ 'ਚ ਕੁਛ ਕੰਮ ਕਰਨ ਡੀਆਂ ਵਾ, ਉਹ ਵੀ ਪਹੁੰਚਣ ਵਾਲੀਆਂ।
ਠੀਕ ਹੈ।
ਮਾਤਾ ਜੀ, ਵਾਹਵਾ ਕਹਿ ਸਕਦੇ ਹਾਂ ਕਿ 30 ਦਿਨਾਂ ਤੋਂ ਜਿਹੜਾ ਚੋਣ ਪ੍ਰਚਾਰ 'ਚ ਰੁੱਝੇ ਹੋਏ ਸੀਗੇ, ਹੁਣ ਦੀ ਜੇਕਰ ਗੱਲ ਕਰੀਏ ਤਾਂ ਅੱਜ ਦਿਨ ਆਇਆ ਹੈਗਾ VOTING ਦਾ।
ਹਾਂਜੀ।
ਚੋਣ ਪ੍ਰਚਾਰ ਪਰਸੋਂ ਦਾ ਥੰਮ ਚੁੱਕਾ ਹੈ ਔਰ ਅੱਜ VOTING ਤੋਂ ਬਾਅਦ 'ਚ ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਜਾਂ ਚਿਹਰੇ ਤੇ ਰੌਣਕ ਹੈਗੀ ਹੈ, ਕੀ ਕੀ ਮਹਿਸੂਸ ਕਰਦੇ?
ਨਹੀਂ, ਰੌਣਕ ਤੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਤੇ ਆਪਾਂ ਨੂੰ ਆਸ ਵੀ ਆ ਵੀ ਵੱਡੀ ਲੀਡ 'ਚ ਜਿੱਤ ਪ੍ਰਾਪਤ ਆਊਗੀ। ਜਿਹੜਾ ਦੁਨੀਆ ਦਾ ਪਿਆਰ ਵੇਖਿਆ, ਸੰਗਤ ਦਾ ਪਿਆਰ ਵੇਖਿਆ, ਉਹ ਸਾਨੂੰ ਆਸ ਆ ਕਿ ਵੱਡੀ ਲੀਡ 'ਚ ਹੀ ਜਿੱਤ ਪ੍ਰਾਪਤ ਆਊਗੀ।